ਹਾਂਜੀ ਅੰਕਲ ਜੀ, ਜੇ ਜਿਹੜੀ ਤੁਹਾਡੇ ਨਾਲ ਉਹ ਸਵੇਰੇ ਲੁੱਟ ਖੋਹ ਹੋਈ ਆ, ਉਹਦੇ ਬਾਰੇ ਥੋੜੀ ਜਾਣਕਾਰੀ ਦਿਓ। ਆਪਣਾ ਆਪਣਾ ਨਾਂ ਕੀ ਹੈ?
ਅਮਰਜੀਤ ਸਿੰਘ।
ਆਪਣਾ ਪਿੰਡ ਕਿਹੜਾ ਹੈ?
ਗੁੜੱਪੜ।
ਗੁੜਪੜ ਹੈ।
ਹਾਂਜੀ,
ਤੇ ਤੁਹਾਡੇ ਨਾਲ ਕਿੱਦਾਂ ਕਿੱਦਾਂ ਹੋਇਆ, ਦੱਸਿਓ ਮਾੜਾ ਜਿਹਾ।
ਮੇਰੀ ਦੁਕਾਨ ਹੈ ਗਗਨ ਪੈਲਸ ਦੇ ਸਾਹਮਣੇ,
ਠੀਕ ਹੈ ਜੀ।
ਤੇ ਜਿੱਦਾਂ ਦੁੱਧ ਦੀ ਡੈਰੀ ਆ, ਕਰਿਆਨਾ ਸਮਾਨ ਵੀ ਰੱਖਿਆ ਆ।
ਠੀਕ ਹੈ ਜੀ।
ਛੇ ਵਜੇ ਆ ਕੇ ਜਿੱਦਾਂ ਮੈਂ ਆਪਣਾ ਸਮਾਨ ਕੱਢ ਰਿਹਾ ਸੀ, ਕੱਢਦੇ ਸਾਰੇ ਜਦ ਮੈਂ ਪਾਣੀ ਵਾਲੀ ਬਾਲਟੀ ਚੱਕਣ ਲੱਗਾ ਤਾਂ ਮੇਰੇ ਦਾਤ ਮਾਰਿਆ ਪਿੱਛੋਂ ਆ ਕੇ, ਜਿੱਦਾਂ ਮਤਲਬ ਸਾਈਡ ਤੋਂ।
ਠੀਕ ਹੈ ਜੀ। ਠੀਕ ਹੈ ਜੀ।
ਤੇ ਮੈਂ ਉਹਨੂੰ ਪੁੱਛਿਆ ਵੀ ਦਾਤ ਕਾਹਦੇ ਲਈ ਮਾਰਿਆ? ਉਹ ਕਹਿੰਦਾ ਸਾਲਿਆ ਬਟੂਆ ਕੱਢ ਦੇ ਮੇਰਾ ਜੇਬ ਚੋਂ ਬਟੂਆ, ਜੇਬ ਵੀ ਮੇਰੀ ਪਾਟੀ ਓ ਆ ਤੇ ਫੈ- ਫੋਨ ਸੀ ਮੇਰੀ ਆ ਗੀਜੇ ਦੇ ਵਿੱਚ, ਉਹ ਫੋਨ ਵੀ ਲੈ ਕੇ ਤਾਂ ਉਹ ਫੇਰ ਇੱਧਰ ਨੂੰ ਜਾਣੀ ਮਤਲਬ ਫਲੋਰ ਵਾਲੇ ਪਾਸੇ ਨੂੰ, ਫਿਰ ਮੱਲੇ ਵਾਲੇ ਸਾਈਡ ਨੂੰ ਮੁੜੇ। ਮੈਨੂੰ ਕਹਿੰਦੇ ਮਗਰ ਆ ਜਾ ਸਾਡੇ। ਮੈਂ ਮੋਟਰਸਾਈਕਲ ਉਹਨਾਂ ਦੇ ਮਗਰ ਲਾਇਆ, ਗੜੀ ਤੱਕ ਮੈਂ ਮਗਰ ਆਇਆ ਉਹਨਾਂ ਦੇ।
ਅੱਛਾ ਜੀ। ਠੀਕ ਹੈ।
ਉਹ ਫਿਰ ਗੜੀ ਤੋਂ ਇੱਧਰ ਨਹਿਰੇ ਪੈ ਕੇ ਇਹਨੂੰ ਬਖਲੌਰ ਵਾਲੀ ਸਾਈਡ ਨੂੰ ਆ ਗਿਆ ਜਾਣੀ।
ਠੀਕ ਹੈ ਜੀ।
ਫਿਰ ਮੈਂ ਗੜੀ ਰੋਕ ਗਿਆ ਜਾਣੀ ਮਤਲਬ ਉੱਥੇ ਮੈਨੂੰ ਪਤਾ ਨਹੀਂ ਲੱਗਾ ਵੀ ਕਿਹਨੂੰ ਮੁੜੇ। ਇੱਕ ਗੱਡੀ ਆਉਂਦੀ ਸੀ ਝਿੰਗੜਾ ਸਾਈਡ ਤੋਂ, ਉਹ ਮੁੰਡੇ ਨੂੰ ਮੈਂ ਰੋਕਿਆ ਤਾਂ ਉਹ ਕਹਿੰਦਾ ਵੀ ਇੱਧਰ ਨੂੰ ਨਹੀਂ ਗਏ ਅੰਕਲ, ਵੀ ਉਹ ਐਸ ਪਾਸੇ ਨੂੰ ਮੁੜ ਗਿਆ ਜਿੱਧਰ ਗੁਰਦੁਆਰਾ ਸਾਹਿਬ ਆ ਨਹਿਰ ਦੇ ਕੰਢੇ ਤੇ।
ਅੱਛਾ ਜੀ। ਠੀਕ ਹੈ ਜੀ।
ਤੇ ਆਹ ਗੱਲ ਮੇਰੇ ਨਾਲ ਵਾਪਰੀ ਸੀ।
ਤੇ ਉਹ ਕਿੰਨੇ ਜਣੇ ਸੀਗੇ?
ਦੋ ਜਣੇ ਸੀਗੇ।
ਕਿੱਧਰੋਂ ਆਏ ਸੀਗੇ?
ਆਏ ਤਾਂ ਹੁਣ ਪਤਾ ਨਹੀਂ ਕਿੱਧਰੋਂ ਜਾਣੀ, ਮੇਨ ਰੋਡ ਆ ਉਹ, ਮੇਨ ਰੋਡ ਤੇ ਉਹਨਾਂ ਦਾ ਮੋਟਰਸਾਈਕਲ ਇਸ ਪਾਸੇ ਨੂੰ ਮੂੰਹ ਸੀਗਾ ਉਹਦਾ।
ਅੱਛਾ ਜੀ।
ਭਈ ਹੋ ਸਕਦੀ ਲੋਕੇਸ਼ਨ ਜੇ ਪਿੱਛੇ ਕੈਮਰਿਆਂ 'ਚ ਕੋਈ ਦੇਖੇ ਤੇ ਪਤਾ ਲੱਗੇ ਤਾਂ ਉਹ ਔੜ ਵਾਲੀ ਸਾਈਡ ਤੋਂ ਆਏ ਆ।
ਠੀਕ ਹੈ ਜੀ।
ਤੇ ਆ
ਤੇ ਉਹ ਜਿਹੜਾ ਤੁਹਾਡਾ ਪਰਸ ਕੱਢ ਕੇ ਲਿਆ, ਉਹ ਕੀ ਕੀ ਸੀਗਾ?
ਉਹਦੇ ਸੱਤ ਹਜ਼ਾਰ ਰੁਪਈਆ ਸੀ, ਮੇਰੀਆਂ ਆਇਡੈਂਟੀਆਂ ਆ ਸਾਰੇ ਉਹਦੇ ਵਿੱਚ, I card ਆ, ਲਾਇਸੈਂਸ ਆ, ਹੋਰ ਵੀ ਕਾਗਜ਼ ਪੱਤਰ ਹੈਗੇ ਆ, ਬਿੱਲ ਬੁੱਲ ਵਗੈਰਾ ਹੈਗੇ ਆ, ਤੇ ਫੋਨ ਆ ਮੇਰੇ ਕੋਲ।
ਠੀਕ ਹੈ ਜੀ। ਤੇ ਉਹਨਾਂ ਦੀ ਕੋਈ ਏਜ ਪਤਾ ਵੀ ਕਿੰਨੀ ਕੁ ਉਮਰ ਦੇ ਸੀਗੇ?
ਏਜ ਉਹਨਾਂ ਦੀ ਤੀਹ ਕੁ ਦੇ ਲਗਭਗ ਹੈਗੀ। ਜਿਹੜਾ ਬੰਦਾ ਇੱਕੋ ਹੀ ਦੇਖਿਆ ਮੈਂ, ਉਹ ਲੰਮਾ ਹੈ ਜਾਣੀ ਮਤਲਬ ਪੰਜ ਫੁੱਟ ਕੋ ਸੱਤ ਇੰਚ ਕੱਦ ਹੈਗਾ ਉਸ ਬੰਦੇ ਦਾ, ਲੰਮਾ ਆ।
ਅੱਛਾ ਜੀ। ਠੀਕ ਹੈ ਜੀ।
ਤੇ ਉਹਦੀ ਪਛਾਣ ਮੈਂ ਕਰ, ਮੋਟਰਸਾਈਕਲ ਦਾ ਨੰਬਰ ਹੈ ਹੀ ਨਹੀਂ ਸੀ।
ਤੇ ਮੋ- ਮੋਟਰਸਾਈਕਲ ਦੀ ਕੋਈ ਪਹਿਚਾਣ? ਅਹ ਕਿਹੜਾ ਮੋਟਰਸਾਈਕਲ ਪਤਾ ਨਹੀਂ ਕਿਹੜਾ?
ਏਦਾਂ ਨਹੀਂ, ਉਹ ਮੈਂ ਉਹ ਨਹੀਂ ਦੇਖਿਆ ਹੈ ਕਿਉਂਕਿ ਮੈਂ ਤਾਂ ਉਹਨਾਂ ਦੇ ਮਗਰ ਹੀ ਲੱਗਾ।
ਅੱਛਾ, ਤੁਹਾਨੂੰ ਦੋ ਜਣੇ ਸੀ?
ਹਾਂ, ਦੋ ਜਾਣੇ ਸੀ।
ਪਿੱਛੋਂ ਆਏ ਫਿਰ ਦੂਜੀ ਤੁਹਾਡੇ?
ਹਾਂ, ਮੈਂ ਰੌਲਾ ਪਾਉਂਦਾ ਆਇਆ ਉਹਨਾਂ ਦੇ ਮਗਰ, ਮੂਹਰੇ ਬੁੜੀਆਂ ਆਉਂਦੀਆਂ ਸੀ, ਬੰਦੇ ਜਿੱਦਾਂ ਬ- ਸੈਰ ਕਰਦੇ ਸੀ ਸਵੇਰ ਨੂੰ ਇਹੀ ਮੱਲੇ ਵਾਲੀ ਸੜਕ ਨੂੰ ਹੀ।
ਅੱਛਾ ਜੀ। ਠੀਕ ਹੈ।
ਤੇ ਇੱਧਰ ਫਿਰ ਗੜੀ ਵਾਲੀ ਨਹਿਰ ਦੇ ਨਾਲ ਪੈ ਕੇ ਉਹ ਗੜੀ ਤੱਕ ਮੈਂ ਮਗਰ ਆਇਆ ਉਹਨਾਂ ਦੇ। ਤੇ ਗੜੀ ਤੋਂ ਅੱਗੇ ਮੱਲੇ ਵਾਲੀ ਸਾਈਡ ਤੋਂ ਜਿੱਦਾਂ ਮੰਨ ਲਓ ਅਰੇ ਅਹ, ਰੋਏ ਵੱਲੋਂ ਗੱਡੀ ਆਉਂਦੀ ਸੀ ਝਿੰਗੜਾਂ ਵੱਲੋਂ, ਉਹ ਮੁੰਡਾ ਜਿੰਮ ਜਾਂਦਾ ਜਿੱਦਾਂ ਔੜੇ, ਉਹਨੇ ਮੈਨੂੰ ਦੱਸਿਆ ਵੀ ਇੱਧਰ ਨੂੰ ਨਹੀਂ ਮੁੜੇ, ਵੀ ਨਹਿਰ ਦੇ ਨਾਲ ਮੁੜ ਗਏ ਉਹ।
ਅੱਛਾ ਜੀ। ਅੱਛਾ ਜੀ। ਠੀਕ ਹੈ ਜੀ।
ਤੇ ਉਹਨਾਂ ਨੇ ਫੋਨ ਵੀ ਲਾਇਆ ਸੀ, ਮੇਰਾ ਫੋਨ ਉਸ ਵੇਲੇ ਔਨ ਸੀਗਾ।
ਅੱਛਾ ਜੀ। ਅੱਛਾ ਜੀ।
ਉਹਨਾਂ ਦਾ ਮਤਲਬ ਉਸ ਨੰਬਰ ਤੇ ਮੇਰੇ ਤੇ ਜਾਣੀ ਫੋਨ ਵੀ ਲਾਇਆ।
ਅੱਛਾ ਜੀ।
ਤੇ ਫੇਰ ਜਾ ਕੇ ਮੈਂ ਥਾਣੇ ਰਿਪੋਰਟ ਲਿਖਾ ਕੇ ਆਇਆ।
ਤੇ ਹਰ ਰੋਲ ਖਾਤੀ ਆ।
ਹਾਂਜੀ, ਰਿਪੋਰਟ ਲਿਖਾ।
ਇਹ ਥਾਣੇ ਵਾਲੇ ਕੀ ਕਹਿੰਦੇ ਆ?
ਥਾਣੇ ਵਾਲੇ ਕਹਿੰਦੇ ਵੀ ਕੋਈ ਨਹੀਂ, ਅਸੀਂ ਕਰਦੇ ਹਾਂ ਕਾਰਵਾਈ।
ਚਲੋ, ਧੰਨਵਾਦ।